ਢਿੱਲੋਂ ਸਾਹਿਬ ਜੀ, ਬੀਡੀਓ ਦਫ਼ਤਰ ਤੁਸੀਂ ਅੱਜ ਪਹੁੰਚੇ ਹੋ, ਇਸ ਦੀ ਕੋਈ ਖਾਸ ਵਜ੍ਹਾ ਤੁਸੀਂ ਦੱਸੋ ਜਰਾ ਜਨਤਾ ਨੂੰ ਕੀ?
ਦੇਖੋ, ਗੱਲ ਇਹ ਹੈ ਜੀ ਵੀ ਮੇਰਾ ਖਿਆਲ ਇਹੋ ਜਿਹਾ ਕੰਮ ਤਾਂ ਦੇਖਿਆ ਹੀ ਨਹੀਂ ਕਦੇ। ਸਰਕਾਰਾਂ ਤਾਂ ਬੜੀਆਂ ਆਈਆਂ, ਬੜੀਆਂ ਗਈਆਂ, ਪਰ ਜੋ ਲੋਕਤੰਤਰ ਦਾ ਘਾਣ ਇਹ ਝਾੜੂ ਵਾਲੀ ਸਰਕਾਰ ਕਰ ਰਹੀ ਹੈ, ਮੈਂ ਸਮਝਦਾ ਇਹਨਾਂ ਤੋਂ ਤਾਂ ਚੋਣਾਂ ਨਾ ਹੀ ਕਰਾਉਣ ਤਾਂ ਚੰਗਾ। ਕਿਉਂ ਲੋਕਾਂ ਨੂੰ ਤੁਸੀਂ ਆਪਸ ਦੇ ਵਿੱਚ ਲੜਾ ਰਹੇ ਹੋ? ਲੋਕਾਂ ਦੇ ਟਾਈਮ ਵੇਸਟ ਹੋ ਰਿਹਾ, ਲੋਕਾਂ ਦੇ ਪੈਸੇ ਲੱਗ ਰਹੇ ਨੇ। ਇਹਦੇ ਨਾਲੋਂ ਤਾਂ ਨੋਮੀਨੇਟ ਕਰ ਲਓ ਜਿਹੜੇ ਬੰਦੇ ਕਰਨੇ। ਇਲੈਕਸ਼ਨ ਦਾ ਕਿਆ ਫਾਇਦਾ? ਇਲੈਕਸ਼ਨ ਤਾਂ ਜੇ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਉਹਦੇ ਵਿੱਚ ਸਾਡੀਆਂ ਸਰਕਾਰਾਂ ਵੇਲੇ ਵੀ ਇਲੈਕਸ਼ਨ ਹੋਈਆਂ, ਅਕਾਲੀ ਦਲ ਵੇਲੇ ਵੀ ਹੋਈਆਂ, ਕਦੇ ਕੋਈ ਕਿਸੇ ਨੂੰ ਧੱਕਾ ਨਹੀਂ ਹੋਇਆ। ਕੱਲ ਦੇ ਦੇਖੋ, ਨੋਮੀਨੇਸ਼ਨ ਫਾਈਲ ਕਰਨ ਦੀ ਤਰੀਕ 1 ਤੋਂ 4 ਤਰੀਕ, ਕੱਲ 1 ਤਰੀਕ ਹੋ ਗਈ, ਅੱਜ 2 ਹੋ ਗਈ। ਕੱਲ 1 ਤਰੀਕ ਨੂੰ ਸਾਰਾ ਦਿਨ ਇੱਕ ਵੀ ਅਫਸਰ ਬੀਡੀਓ ਆਫਿਸ ਦੇ ਵਿੱਚ ਮੌਜੂਦ ਨਹੀਂ ਸੀ।
ਤੁਹਾਨੂੰ ਕੀ ਲੱਗਦਾ, ਇਹ ਵੀ ਸਿਆਸਤ ਦਾ ਹਿੱਸਾ ਹੀ ਹੈ?
ਹਾਂਜੀ?
ਇਹ ਵੀ ਸਿਆਸਤ ਦਾ ਹਿੱਸਾ ਕਿ ਬਈ ਉੱਥੇ ਕੋਈ ਨਹੀਂ ਪਹੁੰਚ ਰਿਹਾ ਅਫਸਰ?
ਇਹ ਸਾਰਾ ਮਿਲੀ ਭੁਗਤ ਹੈ ਜੀ। ਇਹ ਸਾਰਾ ਐਮਐਲਏ ਜਿਹੜਾ ਰੰਧਾਵਾ ਸਾਹਿਬ ਤੇ ਸਰਕਾਰ, ਉਹਨਾਂ ਦੀਆਂ ਹਦਾਇਤਾਂ ਨੇ ਵੀ ਇਹਨਾਂ ਨੂੰ, ਕਿਉਂਕਿ ਇਹਨਾਂ ਕੋਲ ਬੰਦੇ ਹੀ ਹੈ ਨਹੀਂ ਗੇ ਲੜਨ ਦੇ, ਨਾ ਇਹਨਾਂ ਨੂੰ ਕੈਂਡੀਡੇਟ ਮਿਲ ਰਿਹਾ, ਨਾ ਲੋਕਾਂ ਨੇ ਵੋਟਾਂ ਪਾਉਣੀਆਂ, ਇਹਨਾਂ ਨੂੰ ਦਿਖ ਰਿਹਾ। ਇਸ ਕਰਕੇ ਇਹ ਤਾਂ ਇਸ ਤੇ ਹੋਇਆ ਵੀ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਕੱਲ ਨੂੰ ਹੁਣ ਦੇਖੋ, ਕੱਲ ਸਾਰਾ ਦਿਨ ਲੰਘ ਗਿਆ। ਕੱਲ ਸੈਕਟਰੀਆਂ ਨੂੰ ਟੈਲੀਫੋਨ ਕਰ ਕਰਕੇ ਅਸੀਂ ਥੱਕ ਗਏ ਹਾਂ। ਬੀਡੀਓ ਨਹੀਂ ਕੋਈ ਦਫ਼ਤਰ ਜਿਹੜਾ, ਬੀਡੀਓ ਅਵੇਲੇਬਲ ਨਹੀਂ, ਸੈਕਟਰੀ ਕੋਈ ਅਵੇਲੇਬਲ ਨਹੀਂ, ਪੰਚਾਇਤ ਸੈਕਟਰੀ ਅਵੇਲੇਬਲ ਨਹੀਂ। ਜੇ ਫੋਨ ਕਰ ਰਹੇ ਆ, ਮੈਂ ਜੀ ਰਾਜਪੁਰੇ ਗਿਆ ਹੋਇਆ ਜੀ, ਮੈਨੂੰ ਇੱਥੇ ਭੇਜਿਆ ਹੋਇਆ ਜੀ, ਮੈਨੂੰ ਉੱਥੇ ਭੇਜਿਆ ਹੋਇਆ।
ਔਰ ਅੱਜ ਤੁਸੀਂ ਬੀਡੀਓ ਦਫ਼ਤਰ ਜਦੋਂ ਪਹੁੰਚੇ, ਅੱਜ ਵੀ ਨਹੀਂ ਸੀ ਕੋਈ?
ਅਸੀਂ ਹੁਣ ਆਏ ਆ, ਹੁਣ ਦੇਖੋ ਸ਼ਰਮਾ ਜੀ ਵੀ ਆਏ, ਅਸੀਂ ਵੀ ਆਏ। ਅਸੀਂ ਆਏ ਆ ਤਾਂ ਤਾਂ ਜਾ ਕੇ ਬੀਡੀਓ ਦਫ਼ਤਰ ਆਇਆ, ਨਹੀਂ ਸਾਰਾ ਬੀਡੀਓ ਦਫ਼ਤਰ ਇੱਕ ਵੀ ਕਮਰੇ ਦੇ ਵਿੱਚ ਕੋਈ ਮੁਲਾਜ਼ਮ ਹਾਜ਼ਰ ਨਹੀਂ ਸੀ।
ਤੁਸੀਂ ਕਿੰਨੇ ਕੁ ਵਜੇ ਇੱਥੇ ਪਹੁੰਚੇ ਹੋ ਤਾਂ ਇੱਥੇ ਜਿਹੜਾ ਆਫਿਸ?
ਮੈਨੂੰ ਆਏ ਨੂੰ ਵੀ ਅੱਧਾ ਘੰਟਾ ਹੋ ਗਿਆ। ਹੁਣ
ਉਸ ਵਕਤ ਕੋਈ ਨਹੀਂ ਸੀ ਇੱਥੇ ਆਫਿਸ?
ਹੁਣ ਬੀਡੀਓ ਸਾਹਿਬ ਆਏ ਨੇ, ਅਜੇ ਵੀ ਪਤਾ ਨਹੀਂ ਸਾਰਾ ਸਟਾਫ ਨਹੀਂ ਆਇਆ ਇਹਨਾਂ ਦਾ।
ਇਸ ਬਾਰੇ ਬੀਡੀਓ ਸਾਹਿਬ ਦਾ ਕੀ ਕਹਿਣਾ ਫਿਰ?
ਕਹਿ ਰਹੇ ਜੀ ਅਸੀਂ ਤਾਂ ਕਰ ਰਹੇ ਹਾਂ। ਮੈਂ ਮੈਡਮ ਡੀਸੀ ਨਾਲ ਵੀ ਗੱਲ ਕੀਤੀ ਹੈ, ਮੈਂ ਐਸਡੀਐਮ ਸਾਹਿਬ ਨਾਲ ਵੀ ਗੱਲ ਕੀਤੀ ਹੈ ਔਰ ਉਹ ਮੈਡਮ ਡੀਸੀ ਨੇ ਸ਼ੋਰ ਕੀਤਾ ਵੀ ਮੈਂ ਏਡੀਸੀ ਸਾਹਿਬ ਦੀ ਡਿਊਟੀ ਲਾਨੀ ਹੈ ਵੀ ਇੱਥੇ ਆ ਕੇ ਜਿਹੜਾ ਨੈਸੈਸਰੀ ਡਾਕੂਮੈਂਟ ਹੈ ਕੈਂਡੀਡੇਟਸ ਨੂੰ ਦਿੱਤੇ ਜਾਣ। ਸੋ ਮੇਰਾ ਕਹਿਣ ਦਾ ਭਾਵ ਇਹ ਤੇ ਇਹੋ ਜਿਹਾ ਹਾਲ ਤਾਂ ਕਦੇ ਦੇਖਿਆ ਨਹੀਂ। ਇਹ ਤਾਂ ਲੋਕਤੰਤਰ ਦਾ ਘਾਣ ਹੈ। ਇਹਨਾਂ ਨੂੰ ਵੋਟਾਂ ਪੈਂਦੀਆਂ ਨਹੀਂ, ਇਹਨਾਂ ਕੋਲ ਕੈਂਡੀਡੇਟ ਨਹੀਂ ਖੜੇ ਹੋ ਰਹੇ। ਇਸ ਕਰਕੇ ਇਹਨਾਂ ਨੇ ਇਹ ਇੱਕ ਰਾਹ ਬਣਾ ਲਿਆ ਵੀ ਆਪੋਜੀਸ਼ਨ ਦੇ ਕੈਂਡੀਡੇਟ ਆ ਜਿੰਨਾ, ਉਹਨਾਂ ਨੂੰ ਕਾਗਜ਼ ਨਾ ਪੂਰੇ ਹੋਣ ਦਿਓ ਤਾਂ ਕਿ ਕਾਗਜ਼ ਰਿਜੈਕਟ ਹੋ ਜਾਣ ਜਾਂ ਫਾਈਲ ਨਾ ਹੋ ਸਕਣ, ਤਾਂ ਇਹ ਐਂ ਹੀ ਬਣ ਜਾਣ।
ਚਲੋ, ਲਾਸਟ ਸਵਾਲ ਇਹ ਹੈ ਜੀ, ਜੇਕਰ ਇਹ ਚੀਜ਼ਾਂ ਇਦਾਂ ਹੀ ਚੱਲਦੀਆਂ ਰਹੀਆਂ, ਅੱਗੇ ਦਾ ਕੀ ਪਲਾਨ ਹੈ ਫਿਰ ਤੁਹਾਡਾ?
ਅਸੀਂ ਦੇਖੋ ਪਹਿਲਾਂ ਹਾਈ ਕੋਰਟ ਵੀ ਜਾਵਾਂਗੇ। ਮੈਂ ਤਾਂ ਵਕੀਲ ਸਾਹਿਬ ਨੂੰ ਵੀ ਕਿਹਾ ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ, ਠੀਕ ਹੈ ਕਿ ਨਹੀਂ, ਔਰ ਆਰਡਰ ਕਰਾਵਾਂਗੇ ਹਾਈ ਕੋਰਟ ਤੋਂ ਬੇਨਤੀ ਕਰਕੇ ਵੀ ਇੱਥੇ ਡਾਇਰੈਕਸ਼ਨ ਦਿੱਤੀ ਜਾਵੇ ਵੀ ਜਿਹੜਾ ਸਟਾਫ ਹੈ, ਤੁਸੀਂ ਦੱਸੋ ਟਾਈਮ 11 ਤੋਂ 3 ਦਾ ਮਤਲਬ ਦਾ ਕੀ ਟਾਈਮ ਹੈ ਜੀ? ਤੁਸੀਂ ਸਵੇਰੇ 9 ਵਜੇ ਆਓ, ਸ਼ਾਮ ਨੂੰ ਜਿੰਨੇ ਵਜੇ ਤੱਕ ਵੀ ਜਿਹੜਾ ਨਹੀਂ ਹੁੰਦਾ ਕੰਮ, ਪੂਰਾ ਦਿਨ ਲਾਓ। ਜਦੋਂ ਇਲੈਕਸ਼ਨ ਦਾ ਕੰਮ ਹੈ, ਅੱਜ 2 ਤਰੀਕ ਹੋ ਗਈ, 2 ਦਿਨ ਰਹਿ ਗਏ, ਆ ਦੇਖੋ ਕਿਵੇਂ ਘੁੰਮ ਰਹੇ ਆ ਸਾਰੇ ਕੈਂਡੀਡੇਟ ਵੀ, ਸਾਰੇ ਘੁੰਮ ਰਹੇ, ਅਕਾਲੀ ਦਲ ਦੇ ਵੀ, ਸਾਡੇ ਵੀ ਘੁੰਮ ਰਹੇ ਆ। ਸਾਡੇ ਬੰਦਾ ਕੋਈ ਇੱਥੇ ਅਵੇਲੇਬਲ ਹੀ ਨਹੀਂ। ਤੁਸੀਂ ਆਪ ਦੇਖ ਲਓ ਜਾ ਕੇ। ਹੁਣ ਆਏ ਆ ਸਾਡੇ ਆਉਣ ਤੋਂ ਬਾਅਦ, ਪਹਿਲਾਂ ਕੋਈ ਬੰਦਾ ਹੀ ਨਹੀਂ ਆਇਆ।
ਠੀਕ ਹੈ ਜੀ, ਸ਼ੁਕਰੀਆ।